ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਹੁਣ ਹੋ ਗਈ ਸਵੇਰ ਤੇ ਸਵੇਰ ਤੋਂ ਆਪਾਂ ਵਲੌਗ ਸਟਾਰਟ ਕਰਤਾ। ਉਮੀਦ ਹੈ ਵੀ ਸ਼ਾਮ ਤੱਕ ਪੂਰਾ ਹੋ ਜਾਊਗਾ। ਤੇ ਬਸ ਆਲੂ ਉਬਾਲ ਲਏ। ਇੱਧਰ ਦੋਜੀ ਵੀ ਆ ਗਿਆ, ਦੋਜੀ ਨੂੰ ਦੁੱਧ ਪਾਇਆ ਜਾ ਰਿਹਾ। ਤੇ ਦੋਜੀ ਇਸ ਟਾਈਮ ਆ ਜਾਂਦਾ ਹੈ ਸ਼ਾਮ ਨੂੰ ਵੀ, ਸ਼ਾਮ ਨੂੰ ਛੇ ਸਾਢੇ ਛੇ ਵਜੇ ਆਉਂਦਾ ਹੈ ਨਾ ਦੋਜੀ ਸ਼ਾਮ ਨੂੰ?
ਪੌਣੇ ਸ਼ਾਮ ਨੂੰ ਸਾਢੇ ਛੇ, ਸਵੇਰੇ ਸੱਤ, ਪੌਣੇ ਸੱਤ।
ਹਾਂ, ਪੌਣੇ ਸੱਤ, ਸ਼ਾਮ ਨੂੰ ਸਾਢੇ ਛੇ ਆਉਂਦਾ ਏ। ਇਹ ਬਸ ਹੁਣ ਆਲੂ ਉਬਾਲ ਲਏ, ਬੀਬੀ ਨੂੰ ਅੰਦਰ ਛਿੱਲਣੇ ਦਏ ਹੋਏ ਨੇ। ਮੈਂ ਕਿਹਾ ਚੱਲ ਬੈਠੀ ਆਲੂ ਛਿੱਲੀ ਜਾਊਗੀ, ਕਿਉਂਕਿ ਯੂਵੀ ਦਾ ਟਾਈਮ ਹੈ ਨਾ ਜਿਹੜਾ ਇਸ ਟਾਈਮ ਨਾ ਸਕੂਲ ਦਾ ਹੁੰਦਾ, ਹੁਣ ਭੱਜਿਆ ਜਾਂਦਾ ਏ। ਸਿਆਲਾਂ 'ਚ ਤਾਂ ਹੌਲੀ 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 ਹੁੰਦਾ, ਫਿਰ ਆਪੇ ਹੌਲੀ ਹੌਲੀ ਕੰਮ ਕਰੀ ਜਾਂਦੇ ਹੁੰਦੇ ਆ। ਹੁਣ ਇਸ ਟਾਈਮ ਤਾਂ ਟਾਈਮ ਭੱਜਿਆ ਜਾਂਦਾ ਹੁੰਦਾ ਏ। ਤੇ ਬਸ ਅੱਜ ਬਣਾਵਾਂਗੇ ਆਲੂ ਵਾਲੇ ਪਰੌਂਠੇ, ਕਿਉਂਕਿ ਅੱਜ ਹੈਗੀ ਆ ਤਾਜ਼ੀ ਮੱਖਣੀ, ਦਹੀਂ, ਲੱਸੀ। ਦਹੀਂ ਤਾਂ ਹੁੰਦਾ ਹੀ ਹੈ ਤੇ ਲੱਸੀ ਵੀ ਆਪਾਂ ਰੋਜ਼ ਕਰ ਲਈਦੀ ਹੈ। ਮੱਖਣੀ ਹੈ ਜਿਹੜੀ ਆਪਣੀ ਚਾਰ ਦਿਨਾਂ ਬਾਅਦ ਹੁੰਦੀ ਆ, ਇਸ ਕਰਕੇ ਅੱਜ ਖਾਵਾਂਗੇ ਪਰੌਂਠੇ। ਕੱਲ੍ਹ ਨੂੰ ਹੈਗਾ ਵਿਸਾਖੀ ਤੇ ਤੇਰਾਂ ਤਰੀਕ ਦੀ ਗੁਰਦੁਆਰਾ ਸਾਹਿਬ 'ਚ ਸੁਖਮਨੀ ਸਾਹਿਬ ਦਾ ਪਾਠ ਦਾ ਭੋਗ ਆ, ਪਤਾ ਲੱਗ ਗਿਆ ਸੀਗਾ। ਤੇ ਬ੍ਰੈਡ ਪਕੌੜਿਆਂ ਦਾ ਲੰਗਰ ਚੱਲੂਗਾ। ਵੀਡੀਓ ਵੀ ਕੱਲ੍ਹ ਨੂੰ ਜਾਊਗੀ। ਕੱਲ੍ਹ ਨੂੰ ਤਾਂ ਭੋਗੇ ਪੈ ਜਾਣਾ, ਗੁਰਦੁਆਰੇ ਚਲੇ ਜਾਣਾ, ਫਿਰ ਉਹ ਤੋਂ ਬਾਅਦ ਵੀਡੀਓ ਕਈ ਪਿੱਛੇ ਤੇ ਦੇਖਣਗੇ, ਕਈਆਂ ਨੂੰ ਪਤਾ ਨਹੀਂ ਹੁੰਦਾ, ਮੈਂ ਉਹਨਾਂ ਨੂੰ ਦੱਸ ਰਹੀ ਹਾਂ ਆਪਣੇ ਪਿੰਡ 'ਚ। ਤੇ ਭੋਗ ਤੇ ਵੈਸੇ ਵਿਸਾਖੀ ਹੈ ਤੇ ਉਹ ਹੈ ਨਾ, ਆਪਣੇ ਕਿਸਾਨਾਂ ਦਾ ਉਹ ਹੈ, ਆਪਣਾ ਹੀ ਉਹ ਹੈ, ਤਾਂ ਕਰਕੇ ਜਾਣਾ ਤਾਂ ਹੈ ਹੀ ਤਾਂ। ਚਲੋ ਜੀ, ਹੁਣ ਆਪਾਂ ਅਗਲਾ ਪ੍ਰੋਗਰਾਮ ਸ਼ੁਰੂ ਕਰਦੇ। ਬੀਜੀ ਜਿਹੜੇ ਆਲੂ ਕਰਨੇ ਬੀਬੀ ਨੂੰ ਕੌਲੀ ਫੜਾਓ।
ਹੈਂ?
ਬੀਬੀ ਕਹਿੰਦੀ ਜਿੰਨੇ ਆਲੂ ਰੱਖਣੇ ਰੱਖ ਲੈ, ਕੌਲੀ ਫੜਾਈ ਬੀਬੀ ਨੂੰ।
ਆਹੋ, ਫਿਰ ਆਲੂ ਜਿਹੜੇ ਕਰਨੇ ਨੇ ਫਿਰ ਮੈਂ ਭੰਨ ਦੂੰਗੀ ਸਾਰੇ। ਕਿੰਨੇ?
ਬਸ ਛੱਡ ਦਿਓ ਚਾਰ ਪੰਜ।
ਫਿਰ ਆਹ ਲਾਈਟ ਹੀ ਰੱਖ ਲਓ।
ਹੈਂ?
ਲਾਇਦਾ ਹੀ ਰੱਖ ਲਓ, ਮੈਂ ਭੁੱਲ ਜਾਣਾ।
ਲਾਈਟ ਭੱਜਣ ਲੈ।
ਔਰ ਲਾਈਟ ਸਵੇਰ ਦੀ ਗਈ ਹੋਈ ਆ ਤੇ ਲਾਈਟ ਹੁਣ ਰੋਜ਼ ਸਾਢੇ ਗਿਆਰਾਂ ਜਾਣ ਲੱਗ ਗਈ ਤੇ ਹੁਣ ਸਾਂਝ ਨੂੰ ਆਉਂਦੀ ਆ ਚਾਰ ਪੰਜ ਵਜੇ ਤੱਕ।
ਹੋਰ। ਹੂੰ। ਹੋਰ।
ਤੇ ਮੈਂ ਆਪਣਾ ਸੂਟ ਸਿਲਾਈ ਕਰਨਾ ਦੇਣਾ ਤਾਂ ਚਾਰ ਦਿਨ ਹੋ ਗਿਆ, ਚੁੰਨੀ ਡਾਈ ਕਰਾਣੀ ਦੇ ਕੇ ਦੇ ਕੇ ਹੀ ਭੁੱਲ ਗਏ। ਅੱਜ ਚਾਰ ਪੰਜ ਦਿਨਾਂ ਬਾਅਦ ਆਈ ਆ ਨਾ, ਉਹ ਵੀ ਮਸਾਂ ਕਹਿ ਕੇ ਕਿ ਭੇਜਿਆ।
ਹੂੰ। ਇਹ ਕਿੰਨੇ ਪੈਸੇ ਲੱਗਦੇ ਨੇ ਇਹਦੇ ਪਰ, ਚੁੰਨੀ ਪਰ?
ਪੰਜਾਹ ਕਿੰਨੇ ਦੇ ਆ ਕਿੰਨੇ?
ਮੈਂ ਤੇ ਅੱਸੀ ਰੁਪਏ ਲੈ ਲੈਣੇ।
ਹਾਂ, ਅੱਸੀ ਉਹ ਲੈਂਦਾ ਏ। ਬੀਬੀ ਕਹਿੰਦੀ ਪੰਜਾਹ ਲੈਂਦਾ, ਮੈਂ ਕਿਹਾ ਨਹੀਂ, ਸਾਰੇ ਅੱਸੀ ਲੈਂਦੇ ਆ ਡਾਈ ਵਾਲੇ।
ਅੱਸੀ ਲੈ ਲੈਣੇ ਮੇਰੇ ਤੇ।
ਨਾ ਬੀਬੀ ਨੂੰ ਐ ਤਾਂ ਵੀ ਬਾਰਨ ਵਾਲਾ ਸ਼ਾਇਦ ਪੰਜਾਹ ਲੈਂਦਾ ਏ, ਅੱਸੀ ਲੈਂਦਾ ਨਾ।
ਨਾ ਨਾ, ਮੈਂ ਤਾਂ ਹੀ ਪੁੱਛ ਰਿਹਾ ਵੀ ਅੱਸੀ ਰੁਪਈਏ ਲੈਣੇ।
ਚੁੰਨੀ ਬਹੁਤ ਸੋਹਣੀ ਡਾਈ ਕਰੀ ਆ। ਤੇ ਹੁਣ ਅੱਜ ਮੈਂ ਸੂਟ ਹੈ ਹਾਂ, ਹੁਣ ਮੈਂ ਨਾ ਅੱਜ ਸੂਟ ਸਿਲਾਈ ਕਰਨੇ ਦਿੰਦੀ ਆ।
ਅੱਸੀ ਰੁਪਈਏ ਲੈਣੇ।
ਉਦਣ ਦੇ ਸੂਟ ਵੀ ਨਹੀਂ ਦਏ ਚੁੰਨੀ ਦੇ ਚੱਕਰ 'ਚ। ਆ ਚਾਰ ਪੰਜ ਦਿਨਾਂ ਬਾਅਦ ਯਾਦ ਆਈ ਆ ਚੁੰਨੀ। ਚਨੌਨ ਦੀ ਚੁੰਨੀ ਹੈ ਇਹ, ਤੇ ਮੈਂ ਲੇਸ ਵਗੈਰਾ ਤਾਂ ਕੋਈ ਨਹੀਂ ਲਾਣੀ ਹੈਗੀ, ਫਿਰ ਐ ਲੇਸਾਂ ਲੂਸਾਂ ਬਾਅਦ ਚ ਦੇੜਨੀਆਂ ਪੈਂਦੀਆਂ ਏ। ਦੇਖੀ ਕਿਵੇਂ ਭੱਜਿਆ ਗਿਆ। ਓਏ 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 ਓਏ, ਦੇਖੀ ਦੇਖੀ ਦੇਖੀ, ਕੱਦਾ ਡੀਕ ਰਿਹਾ ਗੇਟ ਮੂਹਰੇ ਬੈਠਾ, ਤੈਨੂੰ ਅੱਧਾ ਘੰਟਾ ਹੋ ਗਿਆ।
ਅੱਧਾ ਘੰਟਾ ਹੋ ਗਿਆ।
ਹੋਰ ਕੱਦਾ ਮੇਰੇ ਨਾਲ ਮਸਕਰੀਆਂ ਕਰ ਰਿਹਾ। ਆਏ ਹਾਏ, ਇਹ ਨਾ ਇਹ ਮੈਂ ਕਿਹਾ ਬੀਬੀ ਤੂੰ ਕੱਲ ਕਹਿ ਰਹੀ ਤੀ ਵੀ ਬਾਰਨ ਵਾਲਾ ਚੁੰਨੀ ਪੰਜਾਹ ਰੁਪਏ ਦੀ ਡਾਈ ਕਰਦਾ ਏ, ਅੱਸੀ ਦੀ ਕਰੀ ਹੈ।
ਹਾਂ, ਅੱਸੀ ਦੀ? ਮੈਂ ਤਾਂ ਪੰਜਾਹ ਸੁਣਿਆ ਤਾ।
ਮੈਂ ਲੈ ਮੈਂ ਪਹਿਲਾਂ ਹੀ ਕਿਹਾ ਤਾ ਤੈਨੂੰ ਵੀ ਸਾਰੇ ਅੱਸੀ ਦੀ ਕਰਦੇ ਆ, ਪੰਜਾਹ ਦੀ ਕੋਈ ਨਹੀਂ ਕਰਦਾ।
ਪਾਲ ਨੇ ਪੁੱਛਿਆ ਤਾਂ ਮਾਂ ਕਦੇ ਪੰਜਾਹ ਕਿਹਾ।
ਪੰਜਾਹ ਨਹੀਂ ਕਿਹਾ ਉਹਨੇ, ਰੇਟ ਤਾਂ ਉਹਨੇ ਦੱਸਿਆ ਹੀ ਨਹੀਂ। ਸਾਰੇ ਅੱਸੀ ਦੀ, ਸਾਰੇ ਅੱਸੀ ਦੀ ਉਹ ਕਰਦੇ ਆ, ਤਿਰਪੜੀ ਚ ਵੀ, ਬਾਰਨ ਵੀ, ਪਟਿਆਲੇ, ਲਾਹੌਰੀ ਗੇਟ, ਸਾਰੇ ਕਿਤੇ ਅੱਸੀ ਉਹ ਕਰਦੇ ਆ।
ਤੁਸੀਂ ਪੁੱਛਿਆ ਨਹੀਂ ਫਿਰ ਰੇਟ?
ਅੱਸੀ ਉਹ ਕੀਤੀ ਉਹਨੇ।
ਜੀ ਟਾਈਮ ਚਾਰ ਵੱਜ ਗਏ ਤੇ ਉਧਰ ਮਸ਼ੀਨ ਚੱਲ ਰਹੀ ਹੈ ਹਨਾ, ਹੋਰ ਇੱਧਰ ਉਹ ਤੀ ਕਣਕ ਵੱਢ ਰਹੇ ਨੇ, ਕਿਉਂਕਿ ਸਾ ਹੁਣ ਕਣਕਾਂ ਤਾਂ ਪੱਕ ਗਈਆਂ ਹਨਾ, ਹੁਣ ਬਸ ਵਢਾਈ ਸ਼ੁਰੂ ਹੋ ਗਈ ਹੈ।
ਹੂੰ। ਹੋਰ ਵਧੀਆ ਸ਼ੁਰੂ, ਵਢਾਈ ਸ਼ੁਰੂ ਹੋ ਗਈ ਮੈਂ ਕਿਹਾ।
ਤੇ ਹਵਾ ਨਾ ਇੰਨੀ ਚੱਲ ਰਹੀ ਹੈ, ਮੈਨੂੰ ਲੱਗਦਾ ਹੁਣ ਸਬਜ਼ੀ ਤਾਂ ਨਹੀਂ ਬਾਹਰ ਧਰ ਹੋਣੀ। ਸਵੇਰੇ ਨਾ ਆਲੂ ਵਾਲੇ ਪਰੌਂਠੇ ਬਣਾਏ ਤੀ, ਆਲੂ ਬਾਲੇ ਤੀ, ਤੇ ਕੁੱਕਰ ਦੇਖੋ ਐਵੇਂ ਰੁੜ ਰਿਹਾ, ਕਿਉਂਕਿ ਕਿਉਂਕਿ ਰੁੜ ਨਹੀਂ ਰਿਹਾ, ਮੈਂ ਰੱਖਿਆ ਹੋਇਆ ਉਹ ਮੈਂ ਮਤਲਬ
ਆ ਤਾਂ ਮੈਂ ਉੱਥੇ ਪਿਆ ਤਾਂ ਮੈਂ ਸਿੱਟਿਆ ਏ।
ਕਿੱਥੇ
ਉਹ ਉਹਦੇ ਉੱਪਰ ਪਿਆ ਤਾ ਪਿੰਡਲੀ ਪਰ ਮੈਂ ਇੱਥੇ ਸਿੱਟਿਆ ਏ। ਮੈਂ ਕਿਹਾ ਟਾਈਮ ਨਾਲ ਚੱਕ ਕੇ ਲੈ ਕੇ ਜਾਇਆ ਕਰ ਉਹਨੂੰ।
ਕਿੱਥੇ ਵੀ ਕਿਹੜੀ ਪਿੰਡਲੀ ਤੇ?
ਇੱਥੇ ਪਿਆ ਤਾ ਇੱਥੇ ਯਾਰ, ਪਾਣੀ ਪਿਲਾਇਆ ਏ ਯਾਰ, ਪਾਣੀ ਪਿਲਾਇਆ ਮੈਂ ਸਾਨੂੰ ਮੈਂ।
ਅੱਛਾ ਉਰੇ ਨਾ, ਉਰੇ ਤਾਂ ਮੈਂ ਰੱਖ ਕੇ ਗਈ ਤੀ। ਮੈਨੂੰ ਐ ਤਾਂ ਵੀ ਮੈਂ ਉਹ ਉਸ ਟਾਈਮ ਯੂਵੀ ਨੇ ਸਕੂਲ ਜਾਣਾ ਹੁੰਦਾ ਏ, ਫਿਰ ਮੈਨੂੰ ਐ ਤਾਂ ਵੀ ਫਟਾਫਟ ਪਹਿਲਾਂ ਅੰਦਰ ਤਾਂ ਜਾ ਕੇ ਨਿਬੇੜਦਾ, ਯੂਵੀ ਨੂੰ ਤੋਰਦਾ ਤੇ ਮੈਂ ਮਾਂਜੂਗੀ ਉਹ ਬਾਹਰ। ਫਿਰ ਪਤਾ ਹੀ ਹੈ ਹੁਣ ਜਦ ਸਵੇਰੇ ਕੰਮ ਨਿਬੜ ਜਾਂਦਾ, ਕੋਈ ਵੀ ਬਾਹਰ ਨਾ ਨਿਕਲਦਾ ਨਹੀਂ, ਫਿਰ ਪਿੱਛੇ ਅੰਦਰੇ ਬੈਠੇ ਰਹਿੰਦੇ ਆ ਜਾਂ ਮੂਹਰੇ ਬੈਠਦੇ ਆ ਅਗਲੇ ਵਿਹੜੇ 'ਚ, ਪਿੱਛੇ ਤਾਂ ਕੋਈ ਆਉਂਦਾ ਹੀ ਨਹੀਂ ਹੈਗਾ।
ਤਾਂ ਕਰਕੇ ਫਿਰ ਭਾਂਡਾ ਮਾਂਜਣਾ ਕੋਈ ਵੀ ਸਵੇਰ ਵਾਲਾ ਉਹ ਭੁੱਲ ਜਾਂਦੇ ਆ। ਚਲ ਕੋਈ ਨਹੀਂ, ਫਿਰ ਜਦ ਸ਼ਾਮ ਨੂੰ ਸਬਜ਼ੀ ਧਰਨੀ ਹੁੰਦੀ ਆ ਫਿਰ ਦੇਖਦੇ ਆ, ਫਿਰ ਮਾਂਜਦੇ ਆ। ਹੁਣ ਸਬਜ਼ੀ ਉਹ ਧਰਨੀ ਹੈ, ਕਿਉਂਕਿ ਨਾ ਕੁੱਕਰ ਤਾਂ ਮਾਂਜ ਰਹੀ ਹੈ, ਕੁੱਕਰ 'ਚ ਧਰਨੀ ਹੈ, ਕਿਉਂਕਿ ਬਾਹਰ ਇੰਨੀ ਹਵਾ ਚੱਲ ਰਹੀ ਹੈ ਵੀ ਅੱਜ ਚੁੱਲ੍ਹੇ ਤੇ ਸਬਜ਼ੀ ਨਹੀਂ ਧਰ ਸਕਦੇ, ਇਸ ਕਰਕੇ ਅੰਦਰੇ ਧਰੂੰਗੀ ਸਬਜ਼ੀ। ਮੈਂ ਕਿਹਾ ਚੱਲ ਅੰਦਰੇ ਤੜਕਾ ਲਾਉਂਦੇ ਹਾਂ, ਇੰਨੀ ਹ ਬਹੁਤ ਹਵਾ ਚੱਲ ਰਹੀ ਆ, ਫਿਰ ਅੱਗ ਉੱਡਦੀ ਹੈ ਬਈ, ਸਾਨੂੰ ਤਾਂ ਡਰ ਹੈ ਫੁੱਕ ਨਾ ਜਾਈਏ ਕਿਤੇ। ਬਸ ਹੁਣ ਆਲੂ ਹੁਣ ਧਰਨੀ ਆਲੂ ਪਕੌੜਿਆਂ ਦੀ ਸਬਜ਼ੀ, ਕਿਉਂਕਿ ਕੱਲੂ ਹੈਗਾ, ਕੱਲੂ ਹੈਗੀ ਆ ਵਿਸਾਖੀ। ਕਈ ਵਾਰ ਨਾ ਕਈ ਵਾਰ ਵਿਸਾਖੀ ਚੌਦਾਂ ਤਰੀਕ ਦੀ ਹੁੰਦੀ ਹੈ ਸੰਗਰਾਂਦ ਵਾਲੇ ਦਿਨ, ਪਰ ਉਹ ਤਾਂ ਤੇਰਾਂ ਅਪ੍ਰੈਲ ਦੀ ਹੁੰਦੀ ਆ ਹਨਾ,
ਹੋਰ
ਚੌਦਾਂ ਅਪ੍ਰੈਲ। ਇੱਕ ਨਾ ਮੈਨੂੰ ਕਮੈਂਟ ਆਇਆ ਸੀਗਾ, ਜਿਹੜੀ ਮੈਂ ਕੱਲ ਵੀਡੀਓ ਪਾਈ ਸੀਗੀ, ਵੀ ਉਹ ਬਹਾਦਰਗੜ੍ਹ ਆਇਓ ਕਿਉਂਕਿ ਉੱਥੇ ਵਿਸਾਖੀ ਭਰਦੀ ਆ ਹਨਾ।
ਹੋਰ
ਜੇ ਸਾਨੂੰ ਕੋਈ ਲੈ ਕੇ ਜਾਊ ਤਾਂ ਹੀ ਜਾਵਾਂਗੇ, ਕੋਈ ਲੈ ਕੇ ਜਾਂਦਾ ਹੀ ਨਹੀਂ ਹੈਗਾ। ਕਹਿ ਦਿੰਦੇ ਨੇ ਭੀੜ ਹੈ, ਐਨੀ ਭੀੜ 'ਚ ਕੀ ਕਰੋਗੇ, ਅੱਗੇ ਪਿੱਛੇ ਮੱਥਾ ਟੇਕੋ, ਮੱਥਾ ਜਦ ਜਦ ਵਧੀਆ ਟੇਕ ਹੋਵੇ ਜਦ ਜਾਓ। ਵੀ ਬਹੁਤ ਜ਼ਿਆਦਾ ਭੀੜ ਹੋਊਗੀ ਵਿਸਾਖੀ ਵਾਲੇ ਦਿਨ ਉੱਥੇ, ਕਿਉਂਕਿ ਬਹਾਦਰਗੜ੍ਹ ਗੁਰਦੁਆਰੇ 'ਚ ਨਾ ਉੱਥੇ ਵਿਸਾਖੀ ਹੀ ਭਰਦੀ ਹੈ। ਫਿਰ ਫਿਰ ਵਿਸਾਖੀ ਵਾਲੇ ਦਿਨ ਭੀੜ ਜ਼ਿਆਦਾ ਹੁੰਦੀ ਆ ਨਾ, ਆਲੇ ਦੁਆਲੇ ਦੇ ਸਾਰੇ ਪਿੰਡ ਪਹੁੰਚਦੇ ਨੇ।
ਹੋਰ।
ਚਲੋ ਜੀ, ਹੁਣ ਫਟਾਫਟ ਫਿਰ ਸਬਜ਼ੀ ਨੂੰ ਤੜਕਾ ਲਾ ਦਈਏ। ਗੱਲਾਂ ਤਾਂ ਆਪਣੀਆਂ ਖਤਮ ਹੀ ਨਹੀਂ ਹੋਣੀਆਂ ਹੈਗੀਆਂ। ਨਹੀਂ ਫਿਰ ਮੈਂ ਲਾਈਨਿੰਗਾਂ ਨਾ ਸਵੇਰ ਦੀਆਂ ਦੇਖੋ, ਤੇ ਮੈਂ ਨਾ ਸਵੇਰੇ ਸਵੇਰ ਦੀ ਨਾ ਜਦ ਦੀ ਚੁੰਨੀ ਆਈ ਆ ਨਾ, ਚੁੰਨੀ ਤਾਂ ਦੁਪਹਿਰੇ ਆਈ ਆ, ਉਹ ਤੇ ਬਾਅਦ ਦੇਖੋ ਮੈਂ ਫਿਰ ਲਾਈਨਿੰਗਾਂ ਭੁੱਲ ਗਈ। ਪਤਾ ਨਹੀਂ ਕਾਹਤੇ ਮੈਨੂੰ ਭੁੱਲਣ ਦੀ ਬਿਮਾਰੀ ਬਹੁਤ ਲੱਗੀ ਵੀ ਆ। ਮੈਂ ਜੇ ਕੋਈ ਵੀ ਗੱਲ ਹੁੰਦੀ ਆ ਤਾਂ ਪੰਦਰਾਂ ਮਿੰਟ ਬਾਅਦ ਭੁੱਲ ਜਾਂਦੀ ਆ। ਮੈਂ ਹੁਣ ਚਾਰ ਦਿਨਾਂ ਬਾਅਦ ਅੱਜ ਚੁੰਨੀ ਮੰਗਵਾਈ ਆ, ਹੁਣ ਮੈਂ ਲਾਈਨਿੰਗਾਂ ਭਿਉਣੀਆਂ ਭੁੱਲ ਰਹੀ ਆ। ਹੁਣ ਇੱਕ ਭਿਓਈ ਆ, ਹੁਣ ਦੂਜੀ ਭਿਉਂਗੀ। ਬਾਹਰ ਹਵਾ ਚੱਲ ਰਹੀ ਆ, ਸੁੱਕਣੀ ਪਾ ਦੇ ਕਿਤੇ ਮੇਰੀ ਉੜ ਕੇ ਕਿਤੇ ਮੇਰੇ ਉੱਡ ਕੇ ਕਿਤੇ ਪਹੁੰਚ ਜੇ ਲਾਈਨਿੰਗ, ਦੁਬਾਰਾ ਫੇਰ ਮੰਗਾਣੀ ਪੈ ਜੇ। ਅਹੀ ਜੀ ਹਵਾ 'ਚ ਤਾਂ ਮੇਰੀ ਲਾਈਨਿੰਗ ਵੀ ਕਿਸੇ ਨੂੰ ਉੱਡ ਕੇ ਕਿਸੇ ਤੇ ਚਲੇ ਜਾਊਗੀ। ਕਿਸੇ ਦਾ ਫਾਇਦਾ ਹੋ ਜਾਊਗਾ, ਮੇਰਾ ਨੁਕਸਾਨ ਹੋ ਜਾਊਗਾ ਲਾਈਨਿੰਗ ਦਾ, ਕਿਸੇ ਦਾ ਕੰਮ ਸਰ ਜਾਊਗਾ ਹਨਾ।
ਨੇਰੀ ਦੇਖੋ ਕਿੰਨੀ ਆ ਗਈ, ਇੱਕੋ ਲਖਤ ਆ ਗਈ। ਆ ਉੱਥੇ ਤਾਂ ਹੀ ਮੜੀ ਜੀ। ਹੁਣ ਆ ਤਵੀ ਲਾ ਕੇ ਮਾੜੀ ਜੀ ਅੱਗ ਟਕਾਈ ਐ, ਸਬਜ਼ੀ ਧਰੀ ਹੋਈ ਐ ਵੀ ਸਾਦੀ ਸਬਜ਼ੀ ਬਣ ਜੇ, ਰੋਟੀ ਤਾਂ ਅੰਦਰੇ ਲਾ ਲੈਣੀ ਫਿਰ। ਤਵੀ ਲਾ ਕੇ ਅੱਗ ਟਿਕੀ ਵੀ ਐ, ਨਹੀਂ ਤਾਂ ਹੁਣ ਨੂੰ ਅੱਗ ਉੱਡ ਜਾਂਦੀ।
ਉਹ
ਸਾਹਮਣੇ ਦੇਖੋ ਮਿੱਟ, ਕਿੰਨੀ ਮਿੱਟੀ ਉੱਡ ਰਹੀ ਸੜਕ ਤੇ। ਇੱਧਰ ਕਣਕ ਵੱਢਣ ਲੱਗੇ ਹੋਏ ਨੇ, ਇੱਧਰ ਮਿੱਟੀ ਉੱਡ ਰਹੀ ਹੈ, ਹਨੇਰੀ ਚੱਲ ਰਹੀ ਹੈ, ਲਾਈਟ ਹਜੇ ਤੱਕ ਨਹੀਂ ਆਈ ਹੈਗੀ। ਹਵਾ ਕਾਰਨ ਸਾਰੇ ਪਰਦੇ ਉੱਡ ਗਏ ਵਿਚਾਰੇ।
ਸਾਰਾ ਸਮਾਨ ਤਾੜ ਤਾੜ ਵੱਜ ਰਿਹਾ ਦੇਖੋ ਹਵਾ ਨਾਲ। ਸਾਰਾ ਸਮਾਨ ਜਿੱਥੇ ਵੀ ਰੱਖ ਰਿਹਾ ਉੱਥੇ ਤੇ ਉੱਡ ਰਿਹਾ। ਮੈਂ ਬੈਠੀ ਇੱਥੇ ਸਬਜ਼ੀ ਦੇ ਸਰਾਣੇ, ਮੈਨੂੰ ਐ ਵੀ ਬਸ ਸਬਜ਼ੀ ਬਣ ਜੇ ਫਟਾਫਟ, ਫਿਰ ਸਬਜ਼ੀ ਅੰਦਰ ਲੈ ਜਾਣੀ, ਰੋਟੀ ਤਾਂ ਅੰਦਰੇ ਲਾ ਲਾਂਗੇ। ਬੁਰਾ ਹਾਲ ਹੋ ਗਿਆ। ਇੱਧਰ ਲਸਣ ਪੱਟ ਕੇ ਰੱਖਿਆ ਹੋਇਆ ਏ ਤੇ ਬਸ ਲਾਈਟ ਹਜੇ ਤੱਕ ਆਈ ਨਹੀਂ, ਟੋਕਾ ਵੀ ਪਿਆ ਏ ਵੀ ਲਾਈਟ ਆ ਜੇ ਫਟਾਫਟ। ਚੱਲ ਐ ਵੀ ਟੈਂਕੀ ਟੂੰਕੀਆਂ ਭਰ ਲਾਂਗੇ, ਕੰਮ ਕੁੰਮ ਹੋ ਜਾਊਗਾ ਸਾਰਾ ਲਾਈਟ ਵਾਲਾ, ਫਿਰ ਉਹ ਤੇ ਬਾਅਦ ਰੋਟੀ ਤਾਂ ਆਉਣੀ ਚਾਹੀਦੀ ਹੈ, ਨਾਲੇ ਇਨਵੇਟਰ ਚਾਰਜ ਹੋ ਜਾਣਗੇ, ਕਿਉਂਕਿ ਸਵੇਰ ਦੀ ਗਈ ਹੋਈ ਲਾਈਟ ਰਾਤ ਨੂੰ।
ਰਹਿ ਲੈਣੀ।
ਆਏ ਹਾਏ, ਰੇਤਾ ਪੈ ਰਿਹਾ ਮੇਰੇ ਅੱਖਾਂ 'ਚ। ਅੱਜ ਖਾਸਾ ਟਾਈਮ ਹੋ ਗਿਆ ਇਸ ਟਾਈਮ, ਕੱਲ ਆ ਗਈ ਤੀ, ਅੱਜ ਹਵਾ ਕਰਕੇ ਆ ਨਹੀਂ ਰਹੀ ਹੈਗੀ, ਮਿੱਟੀ ਬਹੁਤ ਪੈ ਰਹੀ ਹੈ।
ਦੁਬਾਰੇ ਜਾਣ ਦਾ ਟਾਈਮ ਨਹੀਂ ਹੈ ਹੁਣ, ਕੱਲ ਨੂੰ ਸਵੇਰੇ ਜਾਉਂਗੇ। ਆ ਜਾ।
ਜਾ ਵਗ ਜਾ।
ਆ ਜਾ ਓਏ, ਆ ਜਾ
ਜਾ ਵਗ ਜਾ ਕੱਢਿਓ।
ਆ ਜਾ, ਊ ਨਹੀਂ ਫਿਰਦਾ। ਕੱਲ੍ਹ ਨੂੰ ਜਾਈ ਗੁਰਦੁਆਰੇ ਤੂੰ ਫਿਰ।
ਜਾ ਘੁੰਮ ਕੇ ਆ ਜਾ।
ਘੁੰਮ ਕੇ ਕਿਆ ਹੈ?
ਮੂੰਹ ਦੇਖ ਕੇ ਮੈਂ ਸੁੱਜਿਆ ਜਾ ਕਰ ਰੱਖਿਆ ਏ। ਸਾਰੇ ਨਿਆਣੇ ਇੰਨੀ ਠੰਡੀ ਹਵਾ 'ਚ ਘੁੰਮਦੇ ਨੇ, ਤੂੰ ਘੁੰਮਦਾ ਨਹੀਂ ਹੈਗਾ। ਹੈ ਹੈ ਓਏ, ਸਾਰੇ ਬੱਚੇ ਠੰਡੀ ਹਵਾ 'ਚ ਘੁੰਮਦੇ ਨੇ, ਦੇਖ ਲਓ ਘੁੰਮਦਾ ਨਹੀਂ ਹੈਗਾ। ਕਿਉਂਕਿ ਅੱਜ ਮੇਰੀ ਸਹੇਲੀ ਰਾਵੀ ਨਹੀਂ ਆਈ ਹੈਗੀ। ਅੱਜ ਉਹਨੂੰ ਮੈਂ ਪੁੱਛਿਆ ਤਾਂ ਸਬਜ਼ੀ ਧਰ ਰਹੀ ਤੀ ਕੁਛ ਨਾ, ਫਿਰ ਹਵਾ ਚੱਲ ਰਹੀ ਆ। ਉਹ
ਹਾਲੇ ਤੱਕ ਤਾਂ ਤਰਲੀ ਵੀ ਹੋਊਗੀ।
ਉਹ ਫਿਰ ਛੋਟੀ ਜਿਹੀ ਕੁੜੀ ਆ, ਉਹਦੇ ਉਹਦੇ ਅੱਖਾਂ 'ਚ ਰੇਤਾ ਮਿੱਟੀ ਘੱਟਾ ਪੈਂਦਾ ਏ, ਨਿਆਣੇ ਕਰਕੇ ਨਹੀਂ ਉਹ ਆਈ ਹੈਗੀ, ਤਾਂ ਕਰਕੇ ਨਹੀਂ ਆਈ। ਐਨੀ ਠੰਡੀ ਹਵਾ 'ਚ ਘੁੰਮਣ ਨੂੰ ਤਾਂ ਬਹੁਤ ਜੀ ਕਰ ਰਿਹਾ ਤਾਂ ਰੋਟੀ ਰੂਟੀ ਤਾਂ ਬਣਾ ਲਈ, ਅੰਦਰ ਲਾ ਲਈ ਆ।
ਬਸ ਨੇੜੇ ਜੇ ਘੁੰਮਾਂਗੇ।
ਬਸ ਉਹ ਜਿਹੜਾ ਟੈਂਪੂ ਖੜਿਆ ਸਾਹਮਣੇ ਉੱਥੇ ਤੱਕ ਜਾ। ਓਕੇ
ਓਨੀ ਦੂਰ ਨੀ, ਇੰਨੀ ਦੂਰ ਨੀ।
ਨਾ, ਨੇੜੇ ਤਾਂ ਹੈਗਾ।
ਉਹ ਟੈਂਪੂ ਤਾਂ ਬਹੁਤ ਦੂਰ ਆ, ਟੈਂਪੂ ਤੇ ਅੱਗੇ ਜਾਵਾਂਗੇ, ਨੇੜੇ ਪਊ।
ਉਹ ਅੱਛਾ ਡਰਾਮੇਬਾਜ਼, ਉਹ ਦੇਖ ਉਹਨੇ ਕਿੱਥੇ ਬੈਠੇ, ਉਹ ਦੇਖ ਲੈ, ਆਹ ਦੇਖ ਐਨੀ ਸੋਹਣੀ ਹਵਾ ਚੱਲ ਰਹੀ ਹੈ। ਦੇਖ ਲਓ ਖੇਤਾਂ ਦੇ ਗੱਭੇ ਬੈਠ ਕੇ ਗੱਲਾਂ ਮਾਰ ਰਹੇ ਨੇ ਦੋਸਤ ਦੋਸਤ, ਹਨਾ। ਤੈਨੂੰ ਤੈਨੂੰ ਮਜ਼ਾ ਹੀ ਨਹੀਂ ਆਉਂਦਾ ਹੈਗਾ ਬਾਹਰ ਜਾਣ 'ਚ। ਇੰਨਾ ਸੋਹਣਾ ਮੌਸਮ ਹੋ ਰੱਖਿਆ ਏ। ਇਹਦਾ ਮੂੰਹ ਪਤਾ ਨਹੀਂ ਕਾਹਤੇ ਹੁਣ ਤਾਂ ਚੜਿਆ ਹੀ ਰਹਿੰਦਾ, ਚੜਿਆ ਹੀ ਰਹਿੰਦਾ ਰੋਜ਼ ਏ ਸੜਿਆ ਜਿਹਾ ਮੂੰਹ ਕਰਕੇ।
ਕੱਲੇ ਤਾਂ ਤੁਸੀਂ ਜਾਣ ਨੀ ਦਿੰਦੇ।
ਕੱਲੇ ਤਾਂ ਤੁਸੀਂ ਜਾਣ ਨਹੀਂ ਦਿੰਦੇ, ਕੱਲੇ ਕਦ ਰੋਕਿਆ ਤੂੰ ਨਿਕਲਦਾ ਏ। ਕਣਕ ਦੀ ਆਹ ਵੱਢ ਕੇ ਦੇਖਦੇ ਆ, ਕਿਉਂਕਿ ਕਣਕ ਨਾ ਜਿਹੜੀ ਪੱਕੀ ਪਈ ਆ, ਆਹ ਕੱਟ ਕੇ ਦੇਖਦੇ ਆ ਇਹ ਚੋਂ ਵੀ ਇਹ ਚੋਂ ਨਿਕਲਦਾ ਕਿਆ ਏ। ਜਿਹਨੂੰ ਨਹੀਂ ਪਤਾ ਉਹਨੂੰ ਕੱਢ ਕੇ ਦਿਖਾਵਾਂਗੇ। ਯੂ ਵੀ ਕੱਢ ਕੇ ਦਿਖਾ ਮਾੜਾ ਜਿਹਾ ਇੱਕ ਦਾਣਾ ਇੱਥੇ ਖੜ ਕੇ ਕੱਢ ਕੇ ਦਿਖਾ। ਇਹ ਚੋਂ ਕਿਆ ਨਿਕਲਿਆ, ਕੰਡੇ ਵਾਲੀ ਹੈ। ਆਜਾ ਇੱਕ ਤੋੜ, ਆਹ ਇੱਕ ਆਹ ਤੋੜ, ਉਹ ਚੋਂ ਇੱਕ ਦਾਣਾ ਕੱਢਣਾ, ਕੱਢ ਚ ਦਾਣਾ
ਆ ਤਾਂ ਦਾਣਾ ਨਿਕਲ ਗਿਆ।
ਦਾ।
ਆ ਰਿਹਾ, ਆ ਰਿਹਾ, ਆ ਰਿਹਾ, ਆ ਰਿਹਾ ਜਿਹੜਾ ਇਹਦੇ ਵਿੱਚੋਂ ਨਿਕਲਦਾ ਏ। ਆ ਕਣਕ ਨਿਕਲਦੀ ਆ।
ਹਾਂ ਆਹ ਦੇਖੋ, ਇੱਕ ਮਿੰਟ ਇੱਕ ਮਿੰਟ, ਆਹ ਦੇਖੋ ਜੀ ਕਣਕ ਨਿਕਲੀ ਆ ਚੋਂ, ਐਦਾਂ ਨਿਕਲਦੀ ਆ ਕਣਕ।
ਟਾਪਿਸ ਲਿਆਵਾਂਗੇ।
ਐਨੇ ਕੁ ਦਾ ਆਟਾ ਪੀਸ ਕੇ ਲਿਆਏਗਾ ਕਿਆ ਹੋਊਗਾ, ਇੱਕ ਪੇੜਾ ਵੀ ਨਹੀਂ ਹੋਣਾ ਇਹਦਾ। ਇਹਦਾ ਸਿਰਫ ਇੰਨੀ ਕੁ ਤਾਂ ਕੀੜੀਆਂ ਨੂੰ ਪਊਗੀ, ਕੀੜੀਆਂ ਵੀ ਇਹ ਤੋਂ ਵੱਧ ਖਾ ਜਾਂਦੀਆਂ ਹੋਣੀਆਂ ਹਨਾ। ਕਣਕ ਸਾਰੀ ਪੱਕੀ ਖੜੀ ਹੈ, ਬਸ ਉੱਪਰੋਂ ਰੱਬ ਦੇਖ ਲਓ ਆਪਣੀ ਕਰਾਮਾਤ ਦਿਖਾ ਰਿਹਾ ਏ। ਹੋ ਰਿਹਾ ਸਾਡਾ ਸਾਹਮਣੇ ਘਰ। ਚਲੋ ਜੀ ਆਪਾਂ ਜੀ ਸਾਰਿਆਂ ਨੇ ਰੋਟੀ ਲੰਗਰ ਪਾਣੀ ਤਾਂ ਖਾ ਲਿਆ, ਕਿਉਂਕਿ ਲਾਈਟ ਵੀ ਅੱਜ ਲੇਟ ਆਈ ਹੈ। ਸਵੇਰ ਦੀ ਨੇਰੀ ਤੂਫਾਨ ਇੰਨਾ ਚੱਲ ਰਿਹਾ ਨਾ ਬੀਬੀ ਅੱਜ।
ਆ ਜਾ।
ਅੱਜ ਆ ਸ਼ਾਮ ਜੇ ਨੂੰ ਜ਼ਿਆਦਾ ਆਈ ਆ।
ਨੇਰੀ ਚੱਲ ਰਿਹਾ ਹੁਣ ਵੀ
ਮੈਂ ਨਾ ਹੁਣੇ ਹੁਣੇ ਖਬਰਾਂ 'ਚ ਕਿਸੇ ਦੀ, ਜਿਵੇਂ ਲੋਕ ਵੀਡੀਓ ਬਣਾ ਦਿੰਦੇ ਨੇ ਪਾ ਕੇ, ਰੀਲਾਂ ਬਣਾ ਕੇ ਪਾ ਦਿੰਦੇ ਨੇ ਵੀ ਹਨਾ, ਲੁਧਿਆਣੇ ਨਾ ਮੈਂ ਕੱਦੀ ਲੱਭ ਰਹੀ ਤੀ, ਹਾਕਾਂ ਵੀ ਮਾਰ ਰਹੀ ਤੀ।
ਹੋਰ।
ਮੈਂ ਲੁਧਿਆਣੇ ਇੰਨਾ ਤੂਫਾਨ ਚੱਲ ਰਿਹਾ, ਮੈਂ ਕਹਿੰਦੀ ਟੈਂਪੂ ਇੱਕ ਦੂਏ 'ਚ ਵੱਜ ਰਹੇ।
ਹੋਰ।
ਹੱਸਣ ਦੀ ਗੱਲ ਨਹੀਂ ਵੈਸੇ, ਟੈਂਪੂ ਇੱਕ ਦੂਏ 'ਚ ਵੱਜ ਰਿਹਾ ਹਨਾ।
ਵੈਸੇ ਇੰਨੀ ਜ਼ਿਆਦਾ ਹਨੇਰੀ ਹੁੰਦੀ ਆ, ਉਹ ਵੀ ਡਿਜ਼ਾਸਟਰ ਹੀ ਹੁੰਦਾ।
ਤੂਫਾਨ ਪੂਰਾ। ਕੱਲ੍ਹ ਨੂੰ ਪਤਾ ਲੱਗੂਗਾ ਹੁਣ ਖਬਰਾਂ 'ਚ ਵੀ ਕਿੱਥੇ ਕਿੱਥੇ ਤੂਫਾਨ ਤੇਜ਼ ਚੱਲਿਆ ਹਨਾ।
ਜਿਵੇਂ ਸੁਨਾਮੀ ਆ।
ਚਾਰ ਵਜੇ ਤੇ ਤਾਂ ਆਪਣੇ ਵੀ ਅੰਨੀ ਬਹੁਤ ਚੱਲ ਰਹੀ ਹੈ।
ਚਾਰ ਵਜੇ ਤਾਂ ਆਪਣੇ ਮਿੱਟੀ ਆ ਅੱਖਾਂ 'ਚ ਇੰਨੀ ਪਈ ਐ। ਮੈਂ ਵੀਡੀਓ ਵੀ ਬਣਾਈ ਤੀ, ਮੈਂ ਬਾਹਰ ਸਬਜ਼ੀ ਕੋਲ ਬੈਠੀ ਸੀ ਕਿਉਂਕਿ ਅੱਗ ਮੂਹਰੇ ਤਵੀ ਲਾਈ ਹੋਈ ਤੀ ਵੀ ਅੱਗ ਨਾ ਉੱਡ ਜੇ।
ਉੜ ਰਹੀ ਹੈ। ਹੋਰ।
ਤਵੀ ਲਾਈ ਹੋਈ ਤੀ ਵੀ ਚੱਲ ਐ ਸਬਜ਼ੀ ਬਣ ਜੂਗੀ, ਵੀ ਅੱਗ ਵੀ ਇੱਧਰ ਉੱਧਰ ਨਾ ਉਡੇ, ਕਿਉਂਕਿ ਕਈ ਵਾਰ ਕਿਧਰੇ ਮਾੜਾ ਜਿਹਾ ਵੀ ਹੁਣ ਟਾਈਮ ਇਹੋ ਜਿਹਾ ਏ ਵੀ ਮਾੜਾ ਜਿਹਾ ਵੀ ਚੰਗਿਆੜਾ ਕਿਤੇ ਵੀ ਗਿਰ ਗਿਆ, ਲਾਈਟ ਦਾ ਹੋਵੇ ਚਾਹੇ ਅੱਗ ਦਾ ਹੋਵੇ, ਜਦੇ ਸਾਰੀ ਕਣਕ, ਕਿਉਂਕਿ ਸਾਡੇ ਘਰ ਦੇ ਆਲੇ ਦੁਆਲੇ ਨਾ ਸਭ ਦੀਆਂ ਕਣਕਾਂ ਪੱਕੀਆਂ ਪਈਆਂ ਹਨਾ, ਪੀਲੀਆਂ ਹੋਈਆਂ ਪਈਆਂ, ਵੱਢ ਵੀ ਰਹੇ ਆ।
ਹੋਰ। ਨਾਲੇ ਆਪ ਵੀ ਡੰਗਰ ਖੜੇ ਨੇ, ਤੂੜੀ ਦੇ ਪਈ ਆ।
ਹਾਂ, ਤੂੜੀ ਪਈ ਐ, ਮੈਸਾਂ ਖੜੀਆਂ ਨੇ, ਆਪਣੇ ਵੀ ਕਿਤੇ ਘਰ 'ਚ ਇੱਧਰ ਉੱਧਰ ਅੰਗਿਆਰੇ ਜਾ ਸਕਦੇ ਆ, ਡਰ ਲੱਗਦਾ ਹੈ ਇੰਨੀ ਤੇਜ਼ ਤੂਫਾਨ ਚ ਅੱਗ ਤੋਂ ਤਾਂ।
ਹੋਰ।
ਇਹ ਬਸ ਮੈਂ ਜ਼ਿਆਦਾ ਵੀਡੀਓ ਲੰਬੀ ਨਾ ਖਿੱਚਦੀ ਹੋਈ, ਕਿਉਂਕਿ ਨਾ ਮੇਰੀ ਜਾ ਜਾ ਅੱਜ ਜਾੜ ਜਿਹੀ 'ਚ ਮਾਸ 'ਚ ਬਹੁਤ ਦਰਦ ਜਿਹਾ ਹੋ ਰਿਹਾ, ਸਵੇਰ ਦਾ ਹੀ ਹੋ ਰਿਹਾ ਏ, ਤੇ ਤਾਂ ਕਰਕੇ ਨਾ ਬੋਲਿਆ ਨਹੀਂ ਜਾ ਰਿਹਾ ਇੰਨਾ। ਤੇ ਆਪਾਂ ਅੱਜ ਦਾ ਹੁਣ ਸਾਜਰੇ ਹੀ ਆਪਾਂ ਜੇ ਲਾਈਟ ਨਾ ਕਣਕਾਂ ਦੀ ਵਾਢੀ ਕਾਰਨ ਲਾਈਟ ਵੀ ਨਹੀਂ ਛੱਡ ਰਹੇ ਹੈਗੇ, ਅੱਜ ਤਾਂ ਕਾਫੀ ਲੇਟ ਆਈ ਆ। ਤੇ ਹੁਣ ਕੰਮ ਜਿਹੜੇ ਕੱਪੜੇ ਆ ਨਾ, ਬਾਲਟੀਆਂ ਭਰੀਆਂ ਪਈਆਂ ਨੇ, ਤਾਂ ਕਰਕੇ ਕੱਲ੍ਹ ਨੂੰ ਹੈਗੀ ਆ ਵਿਸਾਖੀ, ਤੇ ਵਿਸਾਖੀ ਅਸੀਂ ਗੁਰਦੁਆਰਾ ਸਾਹਿਬ ਵੀ ਜਾਣਾ ਕਿਉਂਕਿ ਨੌ ਵਜੇ ਸਮਾਪਤੀ ਹੋ ਜਾਣੀ ਬੀਬੀ ਉੱਥੇ, ਇਸ ਕਰਕੇ ਫਿਰ ਕੱਪੜੇ ਵੀ ਇੰਨਾ ਜ਼ਿਆਦਾ ਪਏ, ਸਾਰੇ ਟੱਬਰ ਦੇ ਹੀ ਪਏ ਆ, ਤੇ ਮਸ਼ੀਨਾਂ ਕੱਲ੍ਹ ਨੂੰ ਦੋਨੇ ਚੱਲਣਗੀਆਂ।
ਹੋਰ।
ਸਾਜਰੇ ਹੀ ਉੱਠ ਕੇ ਲਾਣੀ ਪਊਗੀ ਤਾਂ ਕਿ ਸਾਜਰੇ ਉੱਠ ਕੇ ਆਪਦਾ ਕੰਮ ਨਿਬੇੜ ਕੇ ਗੁਰਦੁਆਰੇ ਆਪਾਂ ਜਾ ਸਕੀਏ, ਕਿਉਂਕਿ ਗੁਰਦੁਆਰੇ ਵੀ ਜਾਣਾ ਜ਼ਰੂਰੀ ਆ। ਅਸੀਂ ਕੱਦੇ ਵੇਟ ਕਰ ਰਹੇ ਆ, ਵਿਸਾਖੀ ਵਾਲੇ ਦਿਨ ਜਾਵਾਂਗੇ।
ਹੋਰ ਵਿਸਾਖੀ ਵਾਲੇ ਦਿਨ ਤਾਂ ਇਕੱਠ ਹੁੰਦਾ ਹੈ।
ਇਕੱਠ ਹੁੰਦਾ, ਸਾਰਾ ਪਿੰਡ ਜਾਂਦਾ ਏ ਹਨਾ, ਸਹਿਜ ਪਾਠ ਖੁੱਲਿਆ ਹੋਇਆ ਸੱਤ ਦਿਨ ਹੋ ਗਏ। ਤੇ ਆਪਾਂ ਸਾਜਰੇ ਹੀ ਕੱਲ੍ਹ ਨੂੰ ਦੋਹੇ ਮਸ਼ੀਨਾਂ ਲਾ ਕੇ ਕੱਪੜੇ ਧੋਆ ਧੁਆਈ ਕਰ ਦੇਣਾ ਨਿਆਣਿਆਂ ਦੇ, ਸੁੱਤੇ ਪਏ ਪਏ ਸਾਫ਼ ਸਫਾਈਆਂ ਕਰਕੇ। ਇੱਕ ਤਾਂ ਨਾ ਮਿੱਟੀ ਬਹੁਤ ਗੰਦ ਪਾਉਂਦੀ ਆ ਅੱਜ ਕੱਲ੍ਹ, ਗੁੱਸਾ ਬਹੁਤ ਚੜਦਾ, ਰੋਜ਼ ਸਫਾਈਆਂ ਮਸਾਂ ਕਰਦੇ ਆ, ਫੇਰ ਜੈਰੋ ਦਾ ਗੰਦ ਪਾ ਦਿੰਦੀ ਆ।
ਹੋਰ।
ਯੂ ਵੀ ਪਿੱਛੇ ਦੇ ਮੱਥੇ 'ਤੇ ਹੱਥ ਮਾਰ ਰਿਹਾ, ਬੰਦ ਕਰ ਦੋ, ਬੰਦ ਕਰ ਦੋ।
ਜੇ ਹੱਥਾਂ ਨੂੰ ਕੱਪੜੇ ਧੋਨੇ ਆ ਫਿਰ ਸੁੱਕਣ ਦਾ ਔਖਾ ਹੈ।
ਨਾਲੇ ਅੱਜ ਲਾਈਟ ਅੱਜ ਆਈ ਵੀ ਪੌਣੇ ਸੱਤ ਹੈ, ਸੱਤ ਵਜੇ ਆਈ ਹੈ ਲਾਈਟ, ਹਨੇਰੇ ਫਿਰ ਹਨੇਰੇ 'ਚ ਕਿਹੜਾ ਮੱਥਾ ਮਾਰੂਗਾ।
ਰਾਤ ਨੂੰ ਅੰਨੀ ਆ ਜੇ। ਨਾ ਜੀ, ਕੱਲ ਤਾਂ ਆ ਵੀ ਗਈ ਤੀ ਹਲੇ ਚਾਰ ਵਜੇ।
ਹਾਂ, ਅੱਜ ਤਾਂ ਅੱਜ ਤਾਂ ਜਮਾ ਹੀ, ਅੱਜ ਨਾ ਹਨੇਰੀ ਕਰਕੇ ਲੇਟ ਹੋ ਗਈ ਬੀਬੀ, ਊਂ ਤਾਂ ਆ ਜਾਂਦੀ, ਹਨੇਰੀ ਕਰਕੇ ਲੇਟ ਹੋਈ ਆ।
ਹਨੇਰੀ ਕਰਕੇ ਲੇਟ ਹੋ ਗਈ।
ਚਲੋ ਜੀ, ਆਪਾਂ ਅੱਜ ਦਾ ਵਲੌਗ ਇੱਥੇ ਤੱਕ ਐਂਡ ਕਰਦੇ ਹਾਂ, ਤੇ ਚੈਨਲ ਨੂੰ ਨਾ ਸਬਸਕ੍ਰਾਈਬ ਜ਼ਰੂਰ ਕਰਿਓ, ਸਬਸਕ੍ਰਾਈਬਰ ਬਹੁਤ ਘੱਟ ਗਏ, ਸਬਸਕ੍ਰਾਈਬ ਹੀ ਨਹੀਂ ਕਰ ਰਹੇ ਹੈਗੇ। ਤੇ ਵੀਡੀਓ ਨੂੰ ਲਾਈਕ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ, ਸੋਹਣੇ ਸੋਹਣੇ ਕਮੈਂਟ ਕਰਿਓ, ਕਮੈਂਟ ਵੀ ਘੱਟ ਗਏ। ਤੇ ਹੁਣ ਮਿਲਦੇ ਆ ਨੈਕਸਟ ਵਿਸਾਖੀ ਵਾਲੇ ਵਲੌਗ 'ਚ।